ਕਹਿੰਦੇ ਹੁਣ ਤੁਸੀਂ ਜਾ ਨਹੀਂ ਸਕਦੇ ਕਿਤੇ ਜਿੰਨੇ ਕਰੇ ਕਲੀਅਰ ਨਹੀਂ ਕਰਨ ਕਰਨਗੇ।
ਸਾਨੂੰ
ਸਾਨੂੰ ਅਵਤਾਰ ਅਵਤਾਰ ਸਿੰਘ,
ਵੀਡੀਓ ਭਾਜੀ ਕਾਹਤੇ ਬਣਾ?
ਤੁਸੀਂ ਕਾਹਤੋਂ ਬਣਾ ਰਹੇ?
ਨਹੀਂ, ਸਾਡੀ ਤਾਂ ਸਾਡੇ ਇਲੈਕਸ਼ਨ ਕਮਿਸ਼ਨ ਦੀ
ਇਹਦਾ ਬਲਾਈਂਡ ਸਟਾਰਟ ਆ,
ਮੇਰੀ ਮੈਂ ਮੈਂ
ਹਦਾਇਤ ਆ।
ਇਲੈਕਸ਼ਨ ਕਮਿਸ਼ਨ ਦੀ ਆ ਇਹ ਯਾਰ।
ਮੈਂ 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 ਪਰਸਨਲ ਸਪੇਸ ਤੇ ਨਹੀਂ ਆਇਆ ਕਿਸੇ ਵੀ, ਹੈ ਨਾ?
ਪਰਸਨਲ ਕਿਸ ਤਰ੍ਹਾਂ ਕਰ ਰਹੇ ਹੋ ਤੁਸੀਂ ਇਹਦਾ? ਇਹ
ਪਬਲਿਕ ਸਪੇਸ ਆ।
ਪਬਲਿਕ ਸਪੇਸ ਤਾਂ ਹੈਗੀ ਆ ਇਹ।
ਪਬਲਿਕ ਸਪੇਸ ਹੈ ਇਸ ਵਕਤ ਤੁਹਾਡੇ ਕੋਲੇ ਮੁਲਾਜ਼ਮ ਦੀ ਕੋਈ
ਪਬਲਿਕ ਹੈ ਤੁਹਾਡੀ ਨਹੀਂ
ਪਬਲਿਕ 'ਚ ਇਹ ਥੋੜੀ ਕਿਹਾ ਵੀ ਤੁਸੀਂ ਹੁਣ ਬਣਾਓ, ਸਾਨੂੰ ਤਾਂ ਪ੍ਰੋਵੀਜ਼ਨ ਹੈ, ਮਗਰੋਂ ਐਸਡੀਐਮ ਨੇ ਅਲਾਉ ਕੀਤਾ, ਇਲੈਕਸ਼ਨ
ਉਹ ਮੇਰੀ
ਹਾਂਜੀ,
ਕਮਿਸ਼ਨ ਦਾ ਆਰਡਰ ਆ ਸਾਡਾ, ਅਸੀਂ
ਇਲੈਕਸ਼ਨ ਕਮਿਸ਼ਨ ਦਾ ਆਰਡਰ ਆ।
ਨਹੀਂ, ਮੈਨੂੰ ਮੈਨੂੰ ਰੂਲਸ ਨਹੀਂ ਪਤਾ ਹੈਗੇ ਤੁਹਾਡੇ,
ਇਹਨੂੰ ਇਹ ਆਹ ਬੰਦ
ਨਹੀਂ ਪਤਾ,
ਹਨਾ?
ਕਰੋ, ਇਲੈਕਸ਼ਨ ਕਮਿਸ਼ਨ
ਹੁਣ ਪਤਾ ਲੱਗ ਗਿਆ ਤਾਂ ਰੱਖ ਲਓ ਇਹਨੂੰ।
ਨਹੀਂ, ਮੈਂ ਮੈਨੂੰ ਦਿਖਾਓ ਮੈਨੂੰ ਕਿੱਥੇ ਲਿਖਿਆ ਮੈਂ ਵੀਡੀਓ ਨਹੀਂ
ਦਾ ਰੂਲ
ਚਲੋ ਐਸਡੀਐਮ ਸਾਹਿਬ ਕੋਲ ਚੱਲਦੇ,
ਬਣਾ ਸਕਦਾ।
ਚਲੋ ਉਧਰ ਚੱਲਦੇ ਹਾਂ।
ਤੁਹਾਨੂੰ ਉੱਥੇ ਸਾਰਾ ਕੁਝ ਪੜ੍ਹਾ ਦਿੰਦਾ, ਪੜ੍ਹਾ ਦਿਓ ਇਹਨਾਂ ਨੂੰ।
ਨਹੀਂ, ਤੁਸੀਂ ਮੈਨੂੰ ਦੇ ਦਿਓ, ਮੈਂ ਫੇਰ ਬੰਦ ਕਰੂੰਗਾ ਜਦੋਂ ਤੁਸੀਂ।
ਬਿੱਲ ਕਾਕੇ ਤੂੰ ਮੰਗਾ।
ਬਿੱਲ ਆ ਰਿਹਾ, ਬਿੱਲ ਆ ਰਿਹਾ।
ਬਿੱਲ ਦਿਖਾਓ।
ਮੈਂ ਚੋਣ ਕਮਿਸ਼ਨ ਨਾਲ ਗੱਲ ਕਰ ਲਈ ਹੈ। ਮੈਂ ਮੈਂ ਗੱਲ ਕਰਕੇ ਆਇਆ ਹੈਗਾ, ਚੋਣ ਕਮਿਸ਼ਨ ਨਾਲ ਹੋਈ ਆ, ਚੰਡੀਗੜ੍ਹ ਅ, ਗੱਲ ਹੋ ਚੁੱਕੀ ਆ।
ਹਾਂ ਹਾਂ, ਨਹੀਂ,
ਉਹ ਕਹਿੰਦੇ ਜੀ ਬਿੱਲ ਮੰਗਾ ਦਿਓ, WhatsApp ਤੇ ਦਿਖਾ ਦਿਓ ਤੇ ਜਾਊਗਾ।
ਹੁਣ ਤੁਸੀਂ ਆਪਣਾ ਫ- ਜਿਹੜੇ ਫਾਰਮੈਲਿਟੀ ਕਰਨੀ ਕਰ ਲਓ।
ਅਸੀਂ ਤੁਸੀਂ ਕਰੋ ਜਿਹੜੀ ਤੁਸੀਂ ਆਪਣੀ
ਹਾਂ
ਤੁਸੀਂ ਆਪਣਾ ਕਰੋ ਭਾਈ।
ਕਰਦੇ ਆ ਨਾ, that's it, no worries about anything,
ਹਾਂ, ਉਹ ਕਰ ਲਓ।
ਤੁਹਾਡੀ ਨਹੀਂ ਵੀਡੀਓ ਬਣਾਉਣਾ, ਤੁਸੀਂ ਪਰੇ ਹੋ ਜਾਓ, ਮੈਂ ਆਪਣੀ ਬਣਾ ਰਿਹਾ, ਹੈਨਾ?
that's it.
ਲਓ ਜੀ, ਇਹ ਕਹਿੰਦੇ ਵੀਡੀਓ ਨਹੀਂ ਬਣਾ ਸਕਦੇ।
ਹਾਂਜੀ, ਨਹੀਂ ਨਹੀਂ, ਹੋ ਗਿਆ ਜੀ, ਮੈਂ
ਸਾਡੀ ਆਪਣੀ ਪ੍ਰਾਈਵੇਟ ਆ, ਸਾਰਾ ਕੁਝ ਆਪਣਾ ਆ, ਨਾ ਕਿ ਇਹਨਾਂ ਦਾ, ਹੈਨਾ? ਇਹ ਜੋ ਕਰਦੇ ਆ, ਤੁਹਾਡੀ ਕਾਰਵਾਈ ਕਰੋ ਤੁਸੀਂ, ਆਪਾਂ ਸਟਾਪ ਨੇ। ਨੂਰਮਹਿਲ।
ਲੈ ਕੇ ਚੱਲੀਏ ਫਿਰ ਇਹਨਾਂ ਨੂੰ।
ਲਓ ਜੀ,
ਨਾਲ ਹੀ ਚੱਲ ਜੀ, ਇੱਕ ਲਾਈਨ 'ਚ ਬਹਿ ਜਾਓ। ਨਾਲ ਬਹਿ ਜਾਓ, ਮੁਲਾਜ਼ਮ ਉਹਨਾਂ ਨੂੰ ਬਿਠਾ ਲਓ। ਆਹੋ, ਤੁਸੀਂ ਬਹਿ ਜਾਓ ਨਾਲ, ਬੈਠੋ ਨਾਲ ਤੁਸੀਂ ਦੋ ਜਣੇ।
ਚਲੋ ਜੀ, ਚਲੋ ਚਲੋ ਜੀ, ਚਲੋ ਚਲੋ, ਬੈਠੋ ਬੈਠੋ, ਬਿਠਾਓ ਬੰਦਾ ਜਿਹੜਾ ਬਿਠਾਉਣਾ ਤੁਸੀਂ।
ਕੌਣ ਕਿੱਥੇ ਯਾਰ?
ਇਹਨਾਂ ਬੈਠੋ ਦੋ ਜਣੇ,
ਠੀਕ ਹੈ।
ਜ਼ਰੂਰ।